ਪਾਰਟੀ ਵੱਲੋਂ ਪੂਰੇ ਭਾਰਤ ਦੇ ਵਿੱਚ ਬੜੇ ਜ਼ੋਰਾਂ ਸ਼ੋਰਾਂ ਨਾਲ ਇਲੈਕਸ਼ਨ ਲੜੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸਾਡੇ ਜੇਕਰ ਜ਼ਿਲ੍ਹਾ ਪਟਿਆਲੇ ਦੀ ਗੱਲ ਕਰਦੇ ਹਾਂ ਤਾਂ ਇੱਥੋਂ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਛਵੀ ਇੱਕ ਸਿੱਖ ਧਰਮ ਦੇ ਉਮੀਦਵਾਰ, ਜਿਹੜੇ ਆਪਣੇ ਆਪ ਨੂੰ ਦੂਜੀਆਂ ਪਾਰਟੀਆਂ ਕਹਾਉਂਦੀਆਂ ਨੇ ਕਿ ਅਸੀਂ ਸਿੱਖ ਧਰਮ ਨੂੰ ਪ੍ਰਫੁੱਲਤ ਕਰ ਰਹੇ ਹਾਂ, ਪਰੰਤੂ ਉਹਨਾਂ ਵੱਲੋਂ ਕਿਸੇ ਵੀ ਸਿੱਖ ਉਮੀਦਵਾਰ ਨੂੰ ਕੈਂਡੀਡੇਟ ਨਹੀਂ ਐਲਾਨਿਆ ਗਿਆ। ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਸਿੱਖ ਚਿਹਰੇ ਨੂੰ ਪਟਿਆਲੇ ਦਿਹਾਤੀ ਤੋਂ ਉਮੀਦਵਾਰ ਬਣਾ ਕੇ ਬਹੁਜਨ ਸਮਾਜ ਪਾਰਟੀ ਨੇ ਬਹੁਤ ਵੱਡਾ ਉਪਕਾਰ ਕੀਤਾ, ਕਿਉਂਕਿ ਲੋਕਾਂ ਦੇ ਵਿੱਚ ਉਮੰਗ ਸੀਗੀ ਕਿ ਇੱਕ ਸਿੱਖ ਚਿਹਰੇ ਨੂੰ ਉਮੀਦਵਾਰ ਐਲਾਨਿਆ ਜਾਵੇ। ਅਤੇ ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ, ਇੱਕ ਪਾਸੇ ਅਮੀਰ ਲੋਕ, ਧਨਾਢ ਲੋਕ ਇਲੈਕਸ਼ਨ ਲੜ ਰਹੇ ਆ, ਜਿਨ੍ਹਾਂ ਕੋਲ ਪੈਸੇ ਦੀ ਕੋਈ ਘਾਟ ਨਹੀਂ, ਪਰੰਤੂ ਇੱਕ ਗਰੀਬ ਆਦਮੀ ਵੱਲੋਂ ਐਡੀ ਬੜੀ ਇਲੈਕਸ਼ਨ ਲੜਨੀ ਔਰ ਉਹ ਵੀ ਲੋਕਾਂ ਦੇ ਸਹਿਯੋਗ ਨਾਲ, ਔਰ ਉਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਉਸ ਦੀ ਇਲੈਕਸ਼ਨ ਪ੍ਰਤੀ ਬੜਾ ਉਤਸ਼ਾਹ ਹੈ।
ਕੀ ਕਹਿਣਾ ਚਾਹੁੰਦੇ ਹੋ ਵੀ ਭੈਣ ਕੁਮਾਰੀ ਮਾਇਆਵਤੀ ਜਿਹੜੀ ਬਸਪਾ ਸੁਪਰੀਮੋ ਨੇ, ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੀ ਫੰਡਾਂ ਦੀ ਕਮੀ ਨਹੀਂ ਹੈਗੀ, ਬਟ ਜੇ ਕੈਂਡੀਡੇਟਾਂ ਨੂੰ ਥੋੜ੍ਹਾ ਜਿਹਾ ਕਰਦੇ?
ਇਹ ਗੱਲ ਨਹੀਂ ਕਿ ਇੱਥੇ ਆ ਮਦਦ ਨਹੀਂ ਵੱਲੋਂ ਮਟੀਰੀਅਲ ਨੂੰ ਵੰਡਿਆ, ਕਿਉਂਕਿ ਇਲੈਕਸ਼ਨ ਰੁਪਈਏ ਦੀ ਇਲੈਕਸ਼ਨ ਜੇਕਰ ਕਰੋੜਾਂ ਨਹੀਂ ਕਰ ਸਕਦੇ, ਪਰੰਤੂ ਅੱਜ ਜਾਰੀ ਹੈ 1 ਰੁਪਈਏ ਦੇ ਇਕੱਠੇ ਬੜੇ ਧੜੱਲੇ ਨਾਲ ਇਲੈਕਸ਼ਨ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਭੈਣ ਕੁਮਾਰੀ ਮਾਇਆਵਤੀ ਦਾ ਬਹੁਤ ਵੱਡਾ ਸਾਰੇ ਉਮੀਦਵਾਰਾਂ ਨੂੰ ਆਸ਼ੀਰਵਾਦ ਹੈ।
ਜੇ ਪੂਰੇ ਦੇਸ਼ ਦੀ ਗੱਲ ਕਰੀਏ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਕਿੰਨੇ ਜਿੱਤਣਗੇ ਤੇ ਕਿੰਨੀਆਂ ਸੀਟਾਂ ਆ ਸਕਦੀਆਂ ਨੇ?
ਇਹ ਤਾਂ ਸਮਾਂ ਹੀ ਦੱਸੂਗਾ ਕਿ ਕਿੰਨੀਆਂ ਸੀਟਾਂ ਜਿੱਤਣਗੇ, ਪਰੰਤੂ ਜਿਸ ਤਰ੍ਹਾਂ ਅੱਜ ਲਹਿਰ ਚੱਲ ਰਹੀ ਹੈ, ਰਿਜ਼ਲਟ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਹੋਵੇਗਾ।
ਜੇ ਆਪਾਂ ਗੱਲ ਕਰੀਏ, ਨੌ ਵਿਧਾਨ ਸਭਾ ਹਲਕੇ ਨੇ, ਤੁਹਾਡੇ ਬੀਐਸਪੀ ਦੇ ਵਰਕਰ ਜਿਹੜੇ ਹੈਗੇ ਨੇ, ਕਿਸ ਤਰ੍ਹਾਂ ਦੀ ਕੈਂਪੇਨ ਕਰ ਰਹੇ ਨੇ?
ਹਰ ਹਲਕੇ ਦੇ ਵਿੱਚ, ਨੌ ਹੀ ਹਲਕਿਆਂ ਦੇ ਵਿੱਚੋਂ ਪੱਧਰ 'ਤੇ ਚੱਲ ਰਹੀ ਹੈ। 10-10 ਗੱਡੀਆਂ ਹਰ ਹਲਕੇ ਦੇ ਵਿੱਚ ਕੰਪੇਨ ਕਰ ਰਹੀਆਂ ਨੇ ਔਰ ਵਰਕਰ ਗੱਡੀਆਂ ਨੂੰ ਛੱਡ ਕੇ ਆਪਣੇ ਵਹੀਕਲ ਚੱਕ ਕੇ, ਚਾਹੇ ਉਹਨਾਂ ਕੋਲ ਸਾਈਕਲ ਹੈ, ਚਾਹੇ ਉਹਨਾਂ ਕੋਲ ਸਕੂਟਰ ਹੈ, ਮੋਟਰਸਾਈਕਲ ਹੈ, ਵੱਡੇ ਵੱਡੇ ਕਾਫਲੇ ਬਣਾ ਕੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪ੍ਰੋਗਰਾਮ ਕਰ ਰਹੇ ਨੇ।
ਜੇ ਗੱਲ ਕਰੀਏ, ਬਸਪਾ ਦਾ ਇਸ ਵਕਤ ਲੋਕ ਸਭਾ ਦੇ ਵਿੱਚ ਕਿਸ ਦੇ ਨਾਲ ਮੁਕਾਬਲਾ ਜੀ?
ਅੱਜ ਇਸ ਵਾਰ ਮੁਕਾਬਲੇ ਦੀ ਗੱਲ ਤਾਂ ਨਹੀਂ ਕਹੀ ਜਾ ਸਕਦੀ, ਕਿਉਂਕਿ ਮੁਕਾਬਲਾ ਪੰਜ ਕੋਣਾ, ਸਾਰੀਆਂ ਪਾਰਟੀਆਂ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਅਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਮੁਕਾਬਲਾ ਕਿਸ ਦਾ ਕਿਸ ਨਾਲ ਹੋਏਗਾ, ਕਿਉਂਕਿ ਪਰੰਤੂ ਹੱਕ ਇਸ ਵਾਰ ਪਟਿਆਲੇ ਤੋਂ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਹੋਏਗਾ।
ਗੱਲ ਕਰੀਏ ਵਿਧਾਨ ਸਭਾ ਹਲਕੇ ਜਿਹੜੇ ਹੈਗੇ ਨੇ, ਨੌ ਹਲਕੇ ਨੇ, ਲੰਬਾ ਸਮਾਂ ਤੁਹਾਡੇ ਕੋਈ ਵੀ ਐਮਪੀ ਐਮਐਲਏ ਨਹੀਂ ਬਣਿਆ। ਪਿਛਲੀ ਵਾਰ ਨਛੱਤਰ ਸਿੰਘ ਜੀ ਬਣੇ ਸੀਗੇ। ਵਿਧਾਨ ਸਭਾ ਦੇ ਵਿੱਚ ਹਾਰ ਦਾ ਕੀ ਕਾਰਨ ਮੰਨਦੇ ਹੋ ਜੀ?
ਪਿਛਲੀ ਵਾਰ ਜਿਹੜਾ ਹਾਰਨ ਦਾ ਕਾਰਨ ਬਣਿਆ, ਕਿਉਂਕਿ ਅਕਾਲੀ ਦਲ ਨਾਲ ਬਸਪਾ ਦਾ ਸਮਝੌਤਾ ਸੀ। ਸਮਝੌਤੇ ਦਾ ਸੀਗਾ ਕਿ ਸ਼ਾਇਦ ਸਾਨੂੰ ਕੁਛ ਹਾਸਲ ਹੋਵੇ, ਅਸੀਂ ਸਿਆਸਤ ਦੇ ਵਿੱਚ ਔਰ ਕੁਛ ਨਾ ਕੁਛ ਹਾਸਲ ਕਰ ਸਕੀਏ, ਪਰੰਤੂ ਬਦਕਿਸਮਤੀ ਕਿ ਜਿਸ ਤਰੀਕੇ ਨਾਲ ਪਿਛਲੇ ਸਮੇਂ ਵੱਲ ਝਾੜੂ ਵਾਲਿਆਂ ਦੀ ਲਹਿਰ ਚੱਲੀ, ਉਸ ਲਹਿਰ ਦੇ ਕਾਰਨ ਸਾਡੀ ਪਾਰਟੀ ਨੂੰ ਜਿਹੜਾ ਕੇਡਰ ਸੀਗਾ ਉਹ ਬਹਿਕਾਵੇ ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋ ਗਿਆ।
ਇੱਕ ਹੋਰ ਗੱਲ ਤਾਂ ਦੇਖਣ ਸਾਹਮਣੇ ਆਈ ਹੈ ਕਿ ਜਿਹੜੀ ਅਕਾਲੀ ਦਲ ਦੇ ਨਾਲ ਤੁਹਾਡਾ ਗਠਬੰਧਨ ਸੀਗਾ, ਕਿਤੇ ਨਾ ਕਿਤੇ ਸਿਆਸੀ ਨਹੀਂ ਸੀਗਾ, ਆਰਥਿਕ ਲਾਹਾ ਲੈਣ ਵਾਸਤੇ ਸੀਗਾ। ਇਸ ਗੱਲ ਨੂੰ ਤੁਸੀਂ ਕਿੰਨਾ ਕੁ ਮੰਨਦੇ ਹੋ ਜੀ?
ਨਹੀਂ, ਸਿਆਸੀ ਸੀ, ਆਰਥਿਕ ਲਾਹਾ ਕੋਈ ਨਹੀਂ ਸੀ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਇੱਕੋ ਹੀ ਕਥਨ ਸੀ ਕਿ ਅਸੀਂ ਪੌ।